ਰਾਣਾ ਬਲਾਚੌਰ ਨੂੰ ਆਏ ਸੀ ਤਿੰਨ ਸੌ ਫੋਨ, ਜਿਗਰੀ ਯਾਰ ਨੂੰ ਸੀ ਸ਼ੱਕ, ਕੀਤੇ ਖੁਲਾਸੇ।
ਆਓ ਤੁਹਾਨੂੰ ਦਿਖਾਉਂਦੇ ਹਾਂ ਅੱਜ ਦੀ ਇਹ ਤਾਜ਼ਾ ਖਬਰ।
ਕੀ ਲੱਗਦਾ ਹੈ ਜੀ ਕਿ ਕੋਈ ਰੰਜਿਸ਼ਬਾਜੀ ਸੀ, ਕਿਉਂ ਜਿਹੜਾ ਅਜਿਹਾ ਉਸ ਦੇ ਨਾਲ ਹੋ ਗਿਆ? ਕਿਉਂਕਿ ਪਹਿਲਾਂ ਕਦੇ ਕੋਈ ਗੱਲ ਨਹੀਂ ਸੁਣੀ ਹੈਗੀ ਕਿ ਰਾਣਾ ਬਲਾਚੌਰੀਆ ਦੀ ਕਿਸੇ ਨਾਲ ਦੁਸ਼ਮਣੀ ਹੋ ਸਕਦੀ ਹੈ, ਕਿਸੇ ਗੈਂਗ ਦੇ ਨਾਲ ਸੰਬੰਧਿਤ ਹੋ ਸਕਦਾ ਹੈ।
ਬਿਲਕੁਲ ਜੀ, ਪਹਿਲਾਂ ਤਾਂ ਜੀ ਇਹ ਗੱਲ ਹੈ ਕਿ ਉਹ ਬਹੁਤ ਇਨਸਾਨ ਚੰਗਾ ਸੀਗਾ ਜੀ, ਸਭ ਤੋਂ ਪਹਿਲਾਂ ਤਾਂ, ਠੀਕ ਹੈ ਜੀ। ਅਤੇ ਉਹਦਾ ਜਿੰਨੇ ਯਾਰਾਂ ਦੋਸਤਾਂ, ਹਰ ਮਿੱਤਰਚਾਰੇ ਨੂੰ ਪਹਿਲ ਦਿੰਦਾ ਸੀਗਾ। ਕੋਈ ਵੀ ਇੱਦਾਂ ਦੀ ਰੰਜਿਸ਼ ਵਾਲੀ ਦੀ ਕੋਈ ਗੱਲ ਨਹੀਂ ਸੀਗੀ। ਬਾਕੀ ਕੀ ਘ ਜਿਹੜੀ ਕੱਲ੍ਹ ਘਟਨਾ ਹੋਈ ਹੈ, ਅਸੀਂ ਉਸ ਤੋਂ ਅਸੀਂ ਵੀ ਹੈਰਾਨ ਹੈ ਕਿ ਉਹਦੀ ਜ਼ਿੰਦਗੀ 'ਚ ਪਹਿਲਾਂ ਇੱਦਾਂ ਦੀ ਕੋਈ ਚੀਜ਼ ਹੋਈ ਨਹੀਂ। ਨਾ ਉਹਦਾ ਕਿਸੇ ਨਾਲ ਕੋਈ ਗਿਲਾ ਸ਼ਿਕਵਾ ਸੀ, ਨਾ ਇਹਦੀ ਕਿਸੇ ਨਾਲ ਰੰਜਿਸ਼ ਸੀਗੀ, ਨਾ ਕਿਸੇ ਨਾਲ ਕੋਈ ਲੈਣਾ ਨਾ ਕੋਈ ਦੇਣਾ। ਬਾਕੀ ਸਰ ਸਾਨੂੰ ਤਾਂ ਇਹ ਸੁਣ ਕੇ ਸਿਰਫ ਇੱਕ ਹੈਰਾਨੀ ਹੋਈ ਹੈ ਕਿ ਕੱਲ੍ਹ ਕੀ ਹੋ ਕੀ ਗਿਆ। ਸਾਡੇ ਲਈ ਅੱਜ ਵੀ ਇਹ ਸੁਪਨਾ ਹੀ ਹੈ ਕਿ ਕਿ ਸ਼ਾਇਦ ਇਹ ਝੂਠ ਹੈ ਜੋ ਹੋਇਆ ਹੈ ਜੀ।
ਅੱਛਾ ਭਾਜੀ, ਤੁਸੀਂ ਅ, ਬਚਪਨ ਤੋਂ ਜਾਣਦੇ ਹੋ?
ਬਿਲਕੁਲ ਬਿਲਕੁਲ, ਅਸੀਂ ਬਚਪਨ ਤੋਂ ਇਕੱਠੇ ਰਹਿੰਦੇ। ਸਾਡਾ ਪਿੰਡ, ਮੇਰਾ ਪਿੰਡ ਇਹੀ ਹੈ। ਸ਼ੁਰੂ ਤੋਂ ਸਾਡਾ ਇਸ ਪਰਿਵਾਰ ਨਾਲ ਸੰਬੰਧ ਹੈ। ਸਾਡੇ ਮਾਂ ਬਾਪ ਦਾ, ਸਾਡੇ ਦਾਦਿਆਂ ਦਾ, ਸ਼ੁਰੂ ਤੋਂ ਇਸ ਪਰਿਵਾਰ ਨਾਲ ਅਸੀਂ ਜੁੜੇ ਹੋਏ ਹਾਂ। ਉਹ ਸਾਡੇ ਘਰ ਆਉਂਦੇ ਜਾਂਦੇ, ਅਸੀਂ ਇਹਨਾਂ ਦੇ ਘਰ 'ਚ ਰਹਿੰਦੇ, ਇਕੱਠੇ ਹੀ ਹਾਂ ਅਸੀਂ ਸ਼ੁਰੂ ਤੋਂ ਜੀ। ਕਿਉਂਕਿ ਸ਼ੁਰੂ ਤੋਂ ਜੇ ਹੁਣ ਤੱਕ ਦੇਖੀਏ ਤਾਂ ਉਹ ਅਗਰ ਇਸ ਚੀਜ਼ ਤੱਕ ਪਹੁੰਚਿਆ ਸੀਗਾ ਤਾਂ ਉਹ ਉਸਨੇ ਬੜੀ ਮਿਹਨਤ ਕੀਤੀ ਸੀਗੀ ਜੀ ਸ਼ੁਰੂ ਤੋਂ। ਮੰਨ ਲਓ ਕਿ ਇੱਕ, ਕਿਉਂਕਿ ਅੱਜ ਵੀ ਦੇਖ ਲਓ, ਉਹਦਾ ਘਰ ਬਹੁਤ ਪੁਰਾਣਾ ਆ, ਛੋਟਾ, ਇੱਦਾਂ ਦੀ ਗੱਲ ਨਹੀਂ ਕਿ ਉਹਦਾ ਨਾਮ ਬਹੁਤ ਬੜਾ ਆ, ਪਰ ਅੱਜ ਵੀ ਉਹਨੇ ਆਪਣੇ ਲਈ ਕੁਛ ਨਹੀਂ ਕੀਤਾ, ਪਰ ਇਸ ਖੇਡ ਲਈ ਬਹੁਤ ਕੁਛ ਕੀਤਾ ਸੀਗਾ ਉਹਨੇ ਜੀ। ਇਸ ਖੇਡ ਲਈ ਆਪਣੀ ਜੀ ਜਾਨ ਲਾਈ ਪਈ ਸੀ, ਆਪਣੇ ਆਪ ਦੀ ਕਦੀ ਪਰਵਾਹ ਨਹੀਂ ਕਰਦਾ ਸੀਗਾ ਉਹ ਜੀ।
ਜੀ ਬਿਲਕੁਲ। ਸੁਭਾਅ ਕਿਹੋ ਜਿਹਾ ਸੀਗਾ ਬਾਈ ਹੋਣਾਂ ਦਾ ਜੀ?
ਸੁਭਾਅ ਦੱਸਿਆ ਵੀ ਹਰ ਬੰਦੇ ਨੂੰ ਸਿਰ ਖੜੇ ਮੱਥੇ ਮਿਲਣਾ। ਅੱਜ ਤੁਸੀਂ ਕੋਈ ਵੀ ਕੋਈ ਵੀ ਉਹਦੀ ਸਰੀਰ ਖੋਲ ਕੇ ਜਾਂ ਪੋਸਟ ਦੇਖੋਗੇ ਤਾਂ ਹਰ ਸਮਾਈਲ ਦਊਗਾ ਤੁਹਾਨੂੰ ਉਹ ਜੀ। ਔਰ ਨੈਚੁਰਲ 'ਚ ਵੀ ਇਹੀ ਸੀਗਾ ਉਹਦਾ ਸੁਭਾਅ ਕਿ ਹਰ ਬੰਦੇ ਨੂੰ ਸਮਾਈਲ ਨਾਲ ਹੀ ਮਿਲਣਾ, ਖੁਸ਼ ਹੋ ਕੇ ਮਿਲਣਾ। ਪਿੰਡ ਵਿੱਚ ਉਹਨੂੰ ਕੋਈ ਬੰਦਾ ਮਿਲ ਗਿਆ ਤਾਂ ਉਹਨੇ ਰੋਕ ਕੇ ਉਤਰ ਕੇ ਹੀ ਮਿਲਣਾ, ਕਿ ਇੱਦਾਂ ਨਹੀਂ ਕਿ ਉਹਨੇ ਕੋਈ ਗੱਡੀ 'ਚ ਨਹੀਂ ਉਤਰਨਾ, ਨਾ ਇੱਦਾਂ ਦਾ ਕੋਈ ਵੀ ਨਹੀਂ। ਸੁਭਾਅ ਬਹੁਤ ਜ਼ਿਆਦਾ ਵਧੀਆ ਸੀਗਾ ਉਹਦਾ ਜੀ।
ਨਸ਼ਿਆਂ ਤੋਂ ਵੀ ਕਹਿੰਦੇ ਬੱ- ਬੱਚਿਆਂ ਨੂੰ ਵੀ ਦੂਰ ਰੱਖਦਾ ਸੀਗਾ, ਖੁਦ ਜਿੰਮ ਦੇ ਵਿੱਚ ਜਾਂਦਾ ਸੀ, ਸ਼ੂਟਿੰਗ ਦਾ ਸ਼ੌਂਕ ਸੀਗਾ ਜੀ।
ਦੇਖੋ ਜੀ, ਉਹਨੂੰ ਸ਼ੂਟਿੰਗ ਦਾ ਸ਼ੌਂਕ ਸੀਗਾ, ਸਿੰਗਿੰਗ ਦਾ ਸ਼ੌਂਕ, ਹਰ ਚੀਜ਼ ਦਾ ਸ਼ੌਂਕ ਸੀ। ਜਿੰਮ ਨੂੰ ਬਹੁਤ ਪ੍ਰਾਇਓਰਟੀ ਦਿੰਦਾ ਸੀਗਾ ਅਤੇ ਕਬੱਡੀ ਨੂੰ ਸਭ ਤੋਂ ਪਹਿਲ ਦਿੰਦਾ ਸੀਗਾ, ਕਿਉਂਕਿ ਕਬੱਡੀ ਨਾਲ ਉਹਦਾ ਬਹੁਤ ਲਗਾਵ ਸੀਗਾ ਜੀ। ਕਬੱਡੀ ਨੂੰ ਬਹੁਤ ਅੱਪੇ ਅੱਗੇ ਲੈ ਕੇ ਜਾਣਾ ਚਾਹੁੰਦਾ ਸੀ ਔਰ ਆਪਣੇ ਸ਼ਹਿਰ ਦਾ ਨਾਮ ਵੀ ਬਹੁਤ ਅੱਗੇ ਲੈ ਕੇ ਜਾਣਾ ਚਾਹੁੰਦਾ ਸੀਗਾ। ਉਹਨੇ ਆਪਣੇ ਸ਼ਹਿਰ ਦੇ ਨਾਲ ਆਪਣੇ ਪਿੰਡ ਦਾ ਨਾਮ ਨਹੀਂ ਲਾਇਆ, ਉਹਨੇ ਆਪਣੇ ਸ਼ਹਿਰ ਦਾ ਨਾਮ ਲਾਇਆ ਸੀ ਆਪਣੇ ਨਾਮ ਦੇ ਨਾਲ ਜੀ। ਕੀ ਕਹਿੰਦਾ ਵੀ ਆਪਣੇ ਸ਼ਹਿਰ ਦਾ ਨਾਮ ਬਹੁਤ ਉੱਚਾ ਲੈ ਕੇ ਜਾਣਾ ਕਹਿੰਦਾ ਮੈਂ। ਉਹਦੇ ਵਿੱਚ ਜਜ਼ਬਾ ਬਹੁਤ ਸੀਗਾ ਜੀ ਇਸ ਚੀਜ਼ ਦਾ।
ਆਖਰੀ ਵਾਰ ਬਈ ਕਦੋਂ ਗੱਲ ਹੋਈ ਤੁਹਾਡੀ?
ਆਖਰੀ ਵਾਰ ਜੀ ਮੇਰੀ ਕੱਲ੍ਹ ਸਵੇਰੇ ਮੋਰਨਿੰਗ ਟਾਈਮ ਹੋਈ ਸੀਗੀ ਉਹਦੇ ਨਾਲ ਗੱਲ। ਉਹ ਸਵੇਰੇ ਜਿੰਮ ਵਿੱਚ ਸੀਗਾ ਅਤੇ ਅਤੇ ਮੈਨੂੰ ਕਹਿੰਦਾ ਮੈਂ ਜਿੰਮ ਵਿੱਚ, ਮੈਨੂੰ ਮਿਲ ਕੇ ਜਾਈਂ। ਅਤੇ ਮੈਂ ਸ਼ ਮੈਂ ਲੇਟ ਹੋ ਗਿਆ ਥੋੜ੍ਹਾ ਸ਼ੋਪ ਤੋਂ। ਮੈਂ ਕਿਹਾ ਨਹੀਂ, ਤੂੰ ਮੈਨੂੰ ਸ਼ੋਪ 'ਤੇ ਜਾਂਦਾ ਤਾਂ ਮਿਲ ਜੀ। ਪਰ ਉਸ ਤੋਂ ਬਾਅਦ ਫਿਰ ਉਹ ਘਰ ਆ ਕੇ ਤਿਆਰ ਹੋ ਕੇ ਚੱਲ ਗਿਆ। ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ। ਫਿਰ ਉਸ ਤੋਂ ਬਾਅਦ ਮੈਨੂੰ ਸ਼ਾਮ ਹੀ ਕਾਲ ਆਈ ਹੈ ਕਿ ਕਿ ਇੱਦਾਂ ਦਾ ਉਸ 'ਤੇ ਸਿਰਫ ਗੋਲੀ ਚੱਲੀ, ਪਰ ਮੈਨੂੰ ਥੋੜ੍ਹਾ ਯਕੀਨ ਨਹੀਂ ਸੀਗਾ, ਪਰ ਅਸੀਂ ਫਿਰ ਵੀ ਚੱਲ ਪਏ ਸੀਗੇ। ਪਰ ਰਸਤੇ ਰਸਤੇ ਜਿੱਦਾਂ ਜਿੱਦਾਂ ਸੋਸ਼ਲ ਮੀਡੀਆ 'ਤੇ ਅਪਡੇਟ ਪਈ ਗਈ ਪਈ ਗਈ ਕਿ ਉਸ ਨਾਲ ਇੱਦਾਂ ਹੋ ਗਿਆ, ਡੈਥ ਹੋ ਗਈ, ਪਰ ਸਾਨੂੰ ਸਾਨੂੰ ਵੀ ਯਕੀਨ ਸੀਗਾ, ਸਾਨੂੰ ਵੀ ਅਸੀਂ ਕੋਲ ਜਾ ਕੇ ਜਦੋਂ ਤੱਕ ਅੱਖੀਂ ਦੇਖਿਆ, ਜਦ ਤੱਕ ਸਾਨੂੰ ਯਕੀਨ ਨਹੀਂ ਹੋਇਆ ਜੀ।
ਅ, ਕੋਈ ਤੁਹਾਡੇ ਨਾਲ ਪਹਿਲਾਂ ਵੀ ਉਹਨੇ ਕੋਈ ਗੱਲ ਕੀਤੀ ਸੀਗੀ ਕਿ ਕਿਸੇ ਦਾ ਥ੍ਰੈਟ ਆ ਰਹੀ ਹੈ, ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ, ਕਿਸੇ ਨੇ ਕੁਝ ਕਿਹਾ ਜੀ?
ਨਹੀਂ, ਬਿਲਕੁਲ ਨਹੀਂ ਸਰ, ਇੱਦਾਂ ਦਾ ਕੋਈ ਨਾ ਕੋਈ ਥ੍ਰੈਟ ਦਾ ਨਾ ਕੋਈ, ਕਿਉਂਕਿ ਉਹ ਅੱਜ ਵੀ ਇਕੱਲਾ ਘੁੰਮਦਾ ਸੀ, ਵੈਸੇ ਵੀ ਇੱਥੇ ਇਕੱਲਾ ਹੀ ਰਹਿੰਦਾ ਸੀਗਾ। ਉਹਨੇ ਚੰਡੀਗੜ੍ਹ ਵੀ ਜਾਣਾ ਇਕੱਲੇ ਨੇ, ਮੈਚਾਂ 'ਚ ਵੀ ਜਾਣਾ ਇਕੱਲੇ ਨੇ। ਅਗਰ ਉਹਦੇ ਇੱਦਾਂ ਦੀ ਕੋਈ ਥ੍ਰੈ- ਅਗਰ ਇੱਦਾਂ ਦੀ ਚੀਜ਼ ਹੁੰਦੀ ਤਾਂ ਸ਼ਾਇਦ ਉਹ ਇਸ ਚੀਜ਼ ਨੂੰ ਸਮਝਦਾ ਕਿਉਂਕਿ ਉਹਦੇ ਮਨ 'ਚ ਕੋਈ ਖੌਫ ਨਹੀਂ ਸੀਗਾ, ਕੋਈ ਉਹਨੇ ਕੋਈ ਗਲਤੀ ਨਹੀਂ ਕੀਤੀ ਸੀ ਨਾ। ਵੈਸੇ ਉਹਨੂੰ ਇੱਦਾਂ ਦਾ ਕੋਈ ਕਾਲ ਆਈ ਹੈ, ਨਾ ਉਹਨਾਂ ਕੋਈ ਇੱਦਾਂ ਦੀ ਗੱਲਬਾਤ ਹੋਈ ਕਦੀ।
ਬਹੁਤ ਸਾਰੀਆਂ ਪੋਸਟਾਂ ਵੀ, ਕਥਿਤ ਪੋਸਟਾਂ ਘੁੰਮ ਰਹੀਆਂ ਨੇ ਆਪਾਂ ਸੋਸ਼ਲ ਮੀਡੀਆ ਉੱਤੇ, ਕਹਿੰਦੇ ਵੀ ਮਤਲਬ ਕਿਸੇ ਗੈਂਗ ਨਾਲ ਸੰਬੰਧਿਤ ਸੀਗਾ ਤਾਂ ਕਰਕੇ ਮੂਸੇ ਵਾਲੇ ਕਤਲकांਡ ਨਾਲ ਸੰਬੰਧਿਤ ਸੀ।
ਸਰ, ਮੂਸੇ ਵਾਲਾ ਜੀ, ਦੇਖੋ ਸਾਨੂੰ ਉਸ ਚੀਜ਼ ਦਾ ਬਹੁਤ ਦੁੱਖ ਹੈ, ਪਰ ਦੇਖੋ ਉਸ ਚੀਜ਼ ਨੂੰ ਚਾਰ ਤੋਂ ਪੰਜ ਸਾਲ ਹੋ ਗਏ ਆ। ਅਗਰ ਉਸ ਚੀਜ਼ ਦਾ ਉਹਨਾਂ ਨੂੰ ਕੋਈ ਦੁੱਖ ਸੀਗਾ ਤਾਂ ਉਹਨਾਂ ਨੇ ਚਾਰ ਤੋਂ ਪੰਜ ਸਾਲ ਤੋਂ ਅੱਜ ਵੀ ਇਕੱਲਾ ਘੁੰਮਦਾ ਸੀਗਾ, ਅੱਜ ਹੀ ਕਿਉਂ ਅੱਜ ਹੀ ਕਿਉਂ ਕੀਤਾ ਫਿਰ ਦੱਸੋ?
ਪੁਲਿਸ ਵੀ ਮੇਰੇ ਹਿਸਾਬ ਨਾਲ ਫਿਰ ਟਾਰਗੇਟ ਤੇ ਲੈਂਦੀ, ਪੁਲਿਸ ਵੀ ਇਨਵੈਸਟੀਗੇਸ਼ਨ ਦੇ ਵਿੱਚ ਉਹਨੂੰ ਲੈਂਦੀ ਜੇ ਹੁੰਦਾ ਮੇਰੇ ਹਿਸਾਬ ਨਾਲ।
ਹਾਂਜੀ ਬਿਲਕੁਲ ਜੀ ਬਿਲਕੁਲ। ਹੁਣ ਦੱਸੋ ਜੀ, ਇਹ ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ ਸੀਗੀ। ਅਗਰ ਉਹ ਕਿਸੇ ਚੀਜ਼ ਵਿੱਚ ਹੁੰਦਾ, ਇਨਵੋਲਵ ਹੁੰਦਾ, ਤਾਂ ਅੱਜ ਨਾ ਅੱਜ ਤੱਕ ਉੱਤੇ ਕੋਈ ਨਾ ਕੋਈ ਚੀਜ਼ ਐਕਸ਼ਨ ਆਉਣਾ ਸੀਗਾ ਜੀ। ਅੱਜ ਵੀ ਉਹ ਸਾਫ਼ ਸੁਥਰਾ ਘੁੰਮਦਾ ਸੀ, ਪਹਿਲਾਂ ਵੀ ਸਾਫ਼ ਸੁਥਰਾ ਘੁੰਮਦਾ ਸੀਗਾ ਜੀ। ਉਹਦਾ ਇਹਨਾਂ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਕਦੇ ਵੀ ਜੀ।
ਜਿਵੇਂ ਭਾਜੀ ਕਹਿੰਦੇ ਨੇ ਇੱਕ ਨਾਮ ਬੰਦੇ ਨੇ ਬਣਾਇਆ, ਕਿਤੇ ਨਾ ਕਿਤੇ ਉਹੀ ਬੈਰੀ ਬਣ ਜਾਂਦਾ ਹੈ। ਲੱਗਦਾ ਕਿ ਜਿਹੜਾ ਨਾਮ ਚਮਕ ਗਿਆ ਸੀਗਾ ਬਲਾਚੌਰ ਦਾ, ਉਹਨੇ ਆਪਣਾ ਨਾਮ ਕਬੱਡੀ, ਕਿਉਂਕਿ ਮਾਂ ਖੇਡ ਕਬੱਡੀ ਹੈ ਜੀ, ਤੇ ਉਹਨੂੰ ਚਮਕਾ ਰਿਹਾ ਸੀਗਾ, ਤਾਂ ਜਿਹੜਾ ਨਾਮ ਬਣਾਇਆ ਸੀਗਾ ਉਹੀ ਲੱਗਦਾ ਅੱਜ ਉਹਦੇ ਮੋਹਰੇ ਬੈਰੀ ਬਣ ਗਿਆ।
ਪਰ ਦੇਖੋ ਜੀ, ਇਸ ਦਾ ਇੱਕ ਇਹੀ ਹੈ ਕਿ ਦੇਖੋ ਅੱਜ ਦੇ ਟਾਈਮ ਦੇ ਵਿੱਚ ਨਾ, ਦੇਖੋ ਜੀ, ਲੋਕ ਨਾ ਆਪਣੇ ਨਿਆਣੇ ਬਾਹਰ ਭੇਜਦੇ ਆ ਜੀ, ਪਰ ਉਸ ਬੰਦੇ ਨੇ ਇਹ ਕਿਹਾ ਕਿ ਯਾਰ ਮੈਂ ਇੱਥੇ ਰਹਿ ਕੇ ਸਭ ਕੁਝ ਕਰਨਾ। ਜਾਣੀ ਇਸ ਦਾ ਮਤਲਬ ਇਹ ਹੈ ਕਿ ਸਾਡੀ ਜਿਹੜੀ ਤਰੱਕੀ ਸਾਡੀ ਵੈਰੀ ਆ, ਤਰੱਕੀ ਵੈਰੀ ਹੈ। ਪਰ ਅਸੀਂ ਤਾਂ ਇਹੀ ਹੈ ਕਿ ਦੇਖੋ ਜੀ, ਇਸ ਚੀਜ਼ ਦੇ ਹੱਥ ਠੱਲ ਕੌਣ ਪਾ ਸਕਦਾ ਜੀ? ਪ੍ਰਸ਼ਾਸਨ। ਪ੍ਰਸ਼ਾਸਨ ਦੇਖੋ, ਪ੍ਰਸ਼ਾਸਨ ਉੱਥੇ ਪੂਰਾ ਮੌਜੂਦ ਸੀਗਾ। ਸਾਡੇ ਮੌਕੇ ਦੇ ਜਿਹਨੇ ਮੁੱਖ ਐਮ ਐਲ ਏ ਸਾਹਿਬ, ਡੀ I ਜੀ ਸਾਹਿਬ, ਸਭ ਸੀਗੇ ਮੌਕੇ 'ਤੇ। ਉਹਨਾਂ ਦੇ ਸਾਹਮਣੇ ਐਡੀ ਵੱਡੀ ਵਾਰਦਾਤ ਕਰਕੇ ਚਲੇ ਗਏ ਔਰ ਉਹਨਾਂ ਵਿੱਚ ਬੰਦੇ ਨਿਕਲ ਗਏ ਤਾਂ ਸਰ ਫਿਰ ਬਾਕੀ ਦੁਨੀਆ ਤਾਂ ਆਮ ਹੈ, ਫਿਰ ਬਾਕੀ ਆਮ ਦੁਨੀਆ ਦਾ ਕੀ ਹੋਊਗਾ ਜੀ? ਕੁਛ ਨਹੀਂ ਸਮਝ ਲੱਗਦੀ।
ਕਬੱਡੀ ਪ੍ਰਮੋਟਰ ਹੁਣ ਜਿਹੜੇ ਕਬੱਡੀ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਦਿਲਾਂ ਵਿੱਚ ਡਰ ਬਹਿ ਗਿਆ। ਨੌਜਵਾਨ ਅੱਜ ਦੀ ਪੀੜ੍ਹੀ ਜਿਹੜੀ ਆ ਕਬੱਡੀ ਖੇਡਣ ਲਈ ਅੱਗੇ ਵੱਧ ਰਹੀ ਆ। ਕਈ ਦੋਸਤ ਮੇਰਾ ਵੀ ਲਾਗੇ ਪਿੰਡ ਆ, ਕਈ ਦੋਸਤ ਜਾਣਦੇ ਆ, ਮਤਲਬ ਕਬੱਡੀ ਖੇਡਦੇ ਸੀ, ਉਹ ਵੀ ਇੱਕਦਮ ਡਰ ਗਏ, ਉਹਨਾਂ ਦੇ ਪਰਿਵਾਰਾਂ ਨੇ ਬੁਲਾ ਲਏ ਜਵਾਬ।
ਬਿਲਕੁਲ ਜੀ, ਸਾਡੇ ਵੀ ਹੁਣ ਜਿਹੜੇ ਇੱਥੇ ਨਿਆਣੇ ਪ੍ਰੈਕਟਿਸ ਕਰਦੇ ਸੀਗੇ ਜੀ, ਅੱਜ ਉਹ ਪ੍ਰੈਕਟਿਸ ਕਰਨ ਨਹੀਂ ਗਏ ਕਿਉਂਕਿ ਉਹਨਾਂ ਦੇ ਮਨਾਂ 'ਚ ਡਰ ਪੈ ਗਿਆ, ਕਿਉਂਕਿ ਕੋਈ ਵੀ ਆਪਣਾ ਘਰ ਖਾਲੀ ਨਹੀਂ ਕਰਨਾ ਚਾਹੁੰਦਾ ਜੀ। ਇਹ ਜਿਹੜਾ ਜਿਹਦੇ ਤੇ ਹੁਣ ਬੀਤਦੀ ਹੈ ਜੀ, ਉਹਨੂੰ ਪਤਾ ਆ। ਇਸ ਕਰਕੇ ਕੋਈ ਵੀ ਇੱਦਾਂ ਨਹੀਂ ਚਾਹੂ ਕਿਸੇ ਨਾਲ ਇੱਦਾਂ ਦੀ ਚੀਜ਼ ਵਾਰਦਾਤ ਹੋਵੇ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਇਸ ਚੀਜ਼ 'ਤੇ ਨਾ ਨੱਥ ਪਾਈ ਗਈ ਤਾਂ ਆਉਣ ਵਾਲੇ ਟਾਈਮ 'ਚ ਕਬੱਡੀ ਮਾਂ ਕਬੱਡੀ ਖੇਡ ਖਤਮ ਹੋ ਜਾਣੀ ਹੈ ਜੀ।
ਮੈਨੂੰ ਲੱਗਦਾ ਭਾਜੀ ਇਕੱਲਾ ਰਾਣਾ ਬਲਾਚੌਰੀ ਨਹੀਂ ਦੁਨੀਆ ਤੋਂ ਗਿਆ, ਕਿੰਨੇ ਨੌਜਵਾਨਾਂ ਦੇ ਦਿਲਾਂ ਦੇ ਵਿੱਚੋਂ ਕਬੱਡੀ ਵੀ ਚਲੇ ਗਈ।
ਕਬੱਡੀ ਵੀ ਚਲੀ ਗਈ ਬਿਲਕੁਲ ਜੀ। ਬਹੁਤ ਲੋਕਾਂ ਦੇ ਜਿਨ੍ਹਾਂ ਦੇ ਵਿੱਚ ਜਿਹੜੇ ਲੋਕ ਖੇਡਦੇ ਸੀਗੇ ਅਤੇ ਜਿਹੜੇ ਖੇਡਣਾ ਚਾਹੁੰਦੇ ਸੀਗੇ, ਉਹਨਾਂ ਦੇ ਮਨ 'ਚ ਵੀ ਇੰਨਾ ਡਰ ਪੈ ਗਿਆ ਕਿ ਉਹ ਸ਼ਾਇਦ ਇਸ ਚੀਜ਼ ਤੋਂ ਹੁਣ ਦੂਰ ਹੋ ਜਾਊਗੇ।
ਗੱਲਾਂ ਭਾਜੀ ਯਾਦ ਆਉਂਦੀਆਂ ਹੋਣੀਆਂ, ਗੱਲਾਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ।
ਸਾਡੇ ਕੱਲ੍ਹ ਤੋਂ ਜੇ ਸੱਚ ਪੁੱਛੇ ਅੱਖ ਬੰਦ ਕਰਦੇ ਸੀ ਤਾਂ ਉਹਦਾ ਚਿਹਰਾ ਮੂਹਰੇ ਆ ਜਾਂਦਾ ਸੀਗਾ ਸਾਡਾ। ਅੱਖ ਬੰਦ ਕਰਨ ਨੂੰ ਮਤਲਬ ਅੱਖ ਬੰਦ ਕਰਨੀ ਚਾਹੁੰਦੇ ਪਰ ਅੱਖ ਨਹੀਂ ਬੰਦ ਹੁੰਦੀ, ਕਿਉਂਕਿ ਉਹਦੇ ਹਰ ਟਾਈਮ ਹੱਸਦੇ ਚਿਹਰੇ ਮੂਹਰੇ ਘੁੰਮੀ ਜਾਂਦੇ। ਉਹ ਸਾਡੇ 'ਚ ਰਿਹਾ ਬਹੁਤ ਟਾਈਮ ਹੈ ਜੀ ਉਹ।
ਅਜੇ ਵੀ ਯਕੀਨ ਨਹੀਂ ਹੁੰਦਾ ਹੋਣਾ ਭਾਜੀ।
ਇਹ ਨਹੀਂ ਹੁੰਦਾ ਜੀ। ਅਸੀਂ ਵੀ ਕਹਿੰਦੇ ਵੀ ਜੋ ਅੱਜ ਹੋਇਆ ਸ਼ਾਇਦ ਨਾ ਹੋਵੇ।
ਦਸ ਦਿਨ ਪਹਿਲਾਂ ਦੇਖੋ ਨਾ ਭਾਜੀ ਵਿਆਹ ਹੋਇਆ ਸੀਗਾ, ਉਹ ਕੁੜੀ ਦੀਆਂ ਕਿੰਨੀਆਂ ਹਨਾ ਆਸਾਂ ਉਮੀਦਾਂ ਹੋਣੀਆਂ, ਮਾਪਿਆਂ ਦੀਆਂ ਕਿੰਨਾ ਹੋਣੀਆਂ, ਭਰਾ ਸੀਗਾ, ਭਰਾ ਦੀ।
ਬਿਲਕੁਲ ਜੀ, ਹਜੇ ਤਾਂ ਘਰ ਵਿੱਚ ਖੁਸ਼ੀਆਂ ਵਾਲਾ ਜਿਹੜਾ ਵਿਆਹ ਸ਼ਾਦੀ ਦਾ ਸਮਾਨ ਸੀ ਉਹ ਵੀ ਨਹੀਂ ਖਤਮ ਹੋਇਆ ਜੀ। ਹਜੇ ਤਾਂ ਉਹ ਵੀ ਨਹੀਂ ਸਮਾਨ ਚੱਕ ਕੇ ਵਾਪਸ ਹੋਇਆ ਜਾਣੀ ਜਿਹੜਾ ਕਰਨੇ ਵਾਲਾ। ਹਜੇ ਤਾਂ ਖੁਸ਼ੀਆਂ ਦੇ ਦਿਨ ਚੱਲਦੇ ਆ ਹਜੇ ਤਾਂ ਜੀ।
ਮੈਂ ਭਾਜੀ ਇਹ ਵੀ ਸੁਣਿਆ ਕਿ ਬਚਪਨ ਤੋਂ ਹੀ ਜਿਹੜਾ ਆ ਇਹਨਾਂ ਦੀ ਦੁਕਾਨ ਸੀਗੀ ਮਨਿਆਰੀ ਦੀ, ਉੱਥੇ ਦੋਵੇਂ ਭਰਾ ਕੰਮ ਕਰਦੇ ਰਹਿੰਦੇ ਸੀਗੇ। ਇੱਕ
ਜਾਣੀ ਦੋਨੋਂ ਹੀ ਜੀ। ਦੇਖੋ, ਜ- ਅਸਲ ਵਿੱਚ ਤਾਂ ਸਾਰਾ ਬਤੀਤ ਉਹਨੀ ਛੋਟੀ ਜਿਹੀ ਸ਼ੋਪ ਹੈ ਕਿ ਇੱਥੇ ਸਾਡੇ ਕੋਲੇ ਬਾਜ਼ਾਰ 'ਚ ਅੱਡੇ 'ਚ, ਇਹ ਸਾਰਾ ਦਿਨ ਸ਼ੋਪ 'ਤੇ ਰਹਿੰਦੇ ਸੀ ਦੋਨੋਂ।
ਮੈਨੂੰ ਕਿਸੇ ਨੇ ਦੱਸਿਆ ਵੀ ਮਤਲਬ ਇਹ ਨਹੀਂ ਹੈ ਕਿ ਜਿੱਦਾਂ ਚੜ੍ਹਦੀ ਉਮਰ ਦੇ ਵਿੱਚ ਮੁੰਡੇ ਘੁੰਮਣ ਫਿਰਨ ਚਲੇ ਜਾਂਦੇ ਆ, ਐਵੇਂ ਤਾਂ ਪਹਿਲਾਂ।
ਨਹੀਂ, ਦੇਖੋ ਜੀ, ਦੱਸਿਆ ਵੀ ਇਹ ਇੱਕ ਬਹੁਤ ਸਧਾਰਨ ਪਰਿਵਾਰ ਤੋਂ ਸੀਗਾ, ਜਾਣੀ ਕਿ ਦੇਖੋ ਬਹੁਤ ਸੁਥਰਾ ਪਰਿਵਾਰ ਹੈ ਔਰ ਆਪਣੀ ਸ਼ੋਪ ਕੀਤੀ, ਸਾਰਾ ਦਿਨ ਸ਼ੋਪ 'ਤੇ ਕੰਮ ਕਰਨਾ ਔਰ ਹੌਲੀ ਹੌਲੀ ਰੱਬ ਨੇ ਉਹਨੂੰ ਉੱਤੇ ਕਿਰਪਾ ਕੀਤੀ, ਉਹ ਇਸ ਚੀਜ਼ ਵੱਲ ਤੁਰਿਆ। ਪਰ ਕਬੱਡੀ ਖੇਡ ਵੱਲ ਨੂੰ ਉਹਦਾ ਇੰਨਾ ਟਰਸਟ ਸੀਗਾ, ਉਹਦਾ ਪਿਆਰ ਸੀਗਾ ਕਿ ਮੈਂ ਇਸ ਚੀਜ਼ ਨੂੰ ਬਹੁਤ ਉੱਪਰ ਗਿਆ ਮੈਂ, ਪਰ ਇਹੀ ਮਾਂ ਕਬੱਡੀ ਖੇਡ ਹੀ ਉਹਨੂੰ ਸੁਣ ਲੈ ਗਈ ਨਾਲ।
ਪੰਜਾਬ ਦੇ ਨਾਲ ਪਿਆਰ ਦੀ ਇੱਕ ਇਤਿਹਾਸ ਦੀ ਨਾਲ ਵੀ ਕਹਿੰਦੇ ਜੁੜਦੀ, ਇਹਨਾਂ ਦੇ ਘਰ ਦੇ ਵਿੱਚ ਗੁਰੂ ਸਾਹਿਬ ਨੇ ਸੌ ਸਾਖੀ ਲਿਖੀ ਸੀ। ਇਹ ਇਹ ਉਹਦੇ ਬਾਰੇ ਭਾਜੀ ਦੱਸਿਓ ਜੀ।
ਇਹਨਾਂ ਦਾ ਜੀ ਪੁਰਾਣਾ ਪਿੰਡ ਜੀ ਪਹਿਲਾਂ ਹਿਮਾਚਲ ਵਿੱਚ ਬਨਗੜ੍ਹ ਹੈ ਜੀ। ਇਹਨਾਂ ਦਾ ਘਰ ਅੱਜ ਵੀ ਪੁਰਾਣਾ ਉੱਥੇ ਇੱਦਾਂ ਹੀ ਹੈ, ਛੇ ਸੱਤ ਪੀੜ੍ਹੀਆਂ ਤੋਂ ਇੱਦਾਂ ਚੱਲਦਾ ਆਉਂਦਾ। ਇਹਨਾਂ ਨੇ ਉਹ ਜਿਹੜੀ ਇਹ ਸੌ ਸਾਖੀਆਂ ਵਾਕਿਆ ਕੀਤੀ ਸੀ, ਉੱਥੇ ਕੀਤੀ ਸੀਗੀ ਇਹਨਾਂ ਦੇ ਜੀ। ਉਹਨਾਂ ਦਾ ਇਤਿਹਾਸ ਬਹੁਤ ਹੈ ਉੱਥੇ ਜੀ, ਜੇ ਤੁਸੀਂ ਕਿਤੇ ਜਾਓਗੇ ਤੁਹਾਨੂੰ ਉੱਥੇ ਪਤਾ ਪਤਾ ਲੱਗਣਾ ਜੀ।
ਭਾਜੀ, ਐਂਡ ਆਖਰ 'ਚ ਇਹੀ ਕਹਾਂਗੇ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਅੱਜ ਜੇ ਪੁਲਿਸ ਇਨਸਾਫ ਵੀ ਦੇ ਦਿੰਦੀ ਹੈ ਤੁਹਾਨੂੰ, ਪਰ ਉਹ ਬਾਈ ਨਹੀਂ ਮੁੜ ਕੇ ਆਊਗੇ ਜੀ।
ਬਾਈ ਨਹੀਂ ਮੁੜ ਕੇ ਆਉਣਾ। ਇਸ- ਇਹੀ ਹੈ ਕਿ ਸਾਨੂੰ ਘਾਟਾ ਤਾਂ ਸਾਨੂੰ ਆ ਜੀ। ਸਾਨੂੰ ਹੁਣ ਪ੍ਰਸ਼ਾਸਨ ਕੁਛ ਕਰਦਾ ਵੀ ਆ, ਸਾਨੂੰ ਉਸ ਚੀਜ਼ ਦਾ ਕੋਈ ਲੈਣਾ ਦੇਣਾ ਨਹੀਂ ਕੋਈ, ਕਿਉਂਕਿ ਸਾਡਾ ਜਿਹੜਾ ਸਾਡਾ ਯਾਰ, ਸਾਡਾ ਜਿਗਰੀ ਯਾਰ ਚਲਾ ਗਿਆ ਜੀ, ਸਾਨੂੰ ਉਹ ਵਾਪਸ ਨਹੀਂ ਮਿਲਣਾ ਹੈਗਾ। ਸਾਨੂੰ ਤਾਂ ਬਹੁਤ ਦੁੱਖ ਹੈ ਜੀ, ਸ਼ਾਇਦ ਅਸੀਂ ਉਹ ਬਿਆਨ ਨਹੀਂ ਕਰ ਸਕਦੇ।
ਅੱਛਾ ਭਾਜੀ, ਤੁਸੀਂ ਅ, ਬਚਪਨ ਤੋਂ ਜਾਣਦੇ ਹੋ?
ਬਿਲਕੁਲ ਬਿਲਕੁਲ, ਅਸੀਂ ਬਚਪਨ ਤੋਂ ਇਕੱਠੇ ਰਹਿੰਦੇ। ਸਾਡਾ ਪਿੰਡ, ਮੇਰਾ ਪਿੰਡ ਇਹੀ ਹੈ। ਅਸੀਂ ਸ਼ੁਰੂ ਤੋਂ ਸਾਡਾ ਇਸ ਪਰਿਵਾਰ ਨਾਲ ਸੰਬੰਧ ਹੈ। ਸਾਡੇ ਮਾਂ-ਬਾਪ ਦਾ, ਸਾਡੇ ਦਾਦਿਆਂ ਦਾ ਸ਼ੁਰੂ ਤੋਂ ਇਸ ਪਰਿਵਾਰ ਨਾਲ ਅਸੀਂ ਜੁੜੇ ਹੋਏ ਹਾਂ। ਉਹ ਸਾਡੇ ਘਰ ਆਉਂਦੇ ਜਾਂਦੇ, ਅਸੀਂ ਇਹਨਾਂ ਦੇ ਘਰ 'ਚ ਰਹਿੰਦੇ, ਇਕੱਠੇ ਹੀ ਹਾਂ ਅਸੀਂ ਸ਼ੁਰੂ ਤੋਂ ਜੀ। ਕਿਉਂਕਿ ਸ਼ੁਰੂ ਤੋਂ ਜੇ ਹੁਣ ਤੱਕ ਦੇਖੀ ਤਾਂ ਉਹ ਅਗਰ ਇਸ ਚੀਜ਼ ਤੱਕ ਪਹੁੰਚਿਆ ਸੀਗਾ ਤਾਂ ਉਹਨੇ- ਉਸਨੇ ਬੜੀ ਮਿਹਨਤ ਕੀਤੀ ਸੀਗੀ ਜੀ ਸ਼ੁਰੂ ਤੋਂ। ਮੰਨ ਲਓ ਕਿ ਇੱਕ ਕਿਉਂਕਿ ਅੱਜ ਵੀ ਦੇਖ ਲਓ, ਉਹਦਾ ਘਰ ਬਹੁਤ ਪੁਰਾਣਾ ਆ, ਛੋਟਾ, ਇੱਦਾਂ ਦੀ ਗੱਲ ਨਹੀਂ ਕਿ ਉਹਦਾ ਨਾਮ ਬਹੁਤ ਬੜਾ ਆ, ਪਰ ਅੱਜ ਵੀ ਉਹਨੇ ਆਪਣੇ ਲਈ ਕੁਛ ਨਹੀਂ ਕੀਤਾ, ਪਰ ਇਸ ਖੇਡ ਲਈ ਬਹੁਤ ਕੁਛ ਕੀਤਾ ਸੀਗਾ ਉਹਨੇ ਜੀ। ਇਸ ਖੇਡ ਲਈ ਆਪਣੀ ਜੀ ਜਾਨ ਲਾਈ ਪਈ ਸੀ, ਆਪਣੇ ਆਪ ਦੀ ਕਦੀ ਪਰਵਾਹ ਨਹੀਂ ਕਰਦਾ ਸੀਗਾ ਉਹ ਜੀ।
ਜੀ ਬਿਲਕੁਲ। ਸੁਭਾਅ ਕਿਹੋ ਜਿਹਾ ਸੀਗਾ ਬਾਈ ਉਹਨਾਂ ਦਾ ਜੀ?
ਸੁਭਾਅ ਸਾਹਿਬ ਹਰ ਬੰਦੇ ਨੂੰ ਸਿਰ ਖੜੇ ਮੱਥੇ ਮਿਲਣਾ। ਅੱਜ ਤੁਸੀਂ ਕੋਈ ਵੀ ਕੋਈ ਵੀ ਉਹਦੀ ਸਰੀਰ ਖੋਲ ਕੇ ਜਾਂ ਪੋਸਟ ਦੇਖੋਗੇ ਤਾਂ ਹਰ ਸਮਾਈਲ ਦਊਗਾ ਤੁਹਾਨੂੰ ਉਹ ਜੀ। ਔਰ ਨੈਚੁਰਲ 'ਚ ਵੀ ਇਹੀ ਸੀਗਾ ਉਹਦਾ ਸੁਭਾਅ ਕਿ ਹਰ ਬੰਦੇ ਨੂੰ ਸਮਾਈਲ ਨਾਲ ਹੀ ਮਿਲਣਾ, ਖੁਸ਼ ਹੋ ਕੇ ਮਿਲਣਾ। ਪਿੰਡ ਵਿੱਚ ਉਹਨੂੰ ਕੋਈ ਬੰਦਾ ਮਿਲ ਗਿਆ ਤਾਂ ਉਹਨੇ ਰੋਕ ਕੇ ਉਤਰ ਕੇ ਹੀ ਮਿਲਣਾ, ਕਿ ਇੱਦਾਂ ਨਹੀਂ ਕਿ ਉਹਨੇ ਕੋਈ ਗੱਡੀ 'ਚ ਨਹੀਂ ਉਤਰਨਾ, ਇੱਦਾਂ ਦਾ ਕੋਈ ਵੀ ਨਹੀਂ। ਸੁਭਾਅ ਬਹੁਤ ਜ਼ਿਆਦਾ ਵਧੀਆ ਸੀਗਾ ਉਹਦਾ ਜੀ।
ਨਸ਼ਿਆਂ ਤੋਂ ਵੀ ਕਹਿੰਦੇ ਬੱ- ਬੱਚਿਆਂ ਨੂੰ ਵੀ ਦੂਰ ਰੱਖਦਾ ਸੀਗਾ, ਖੁਦ ਜਿੰਮ ਦੇ ਵਿੱਚ ਜਾਂਦਾ ਸੀ, ਸ਼ੂਟਿੰਗ ਦਾ ਸ਼ੌਂਕ ਸੀਗਾ ਜੀ।
ਦੇਖੋ ਜੀ, ਉਹਨੂੰ ਸ਼ੂਟਿੰਗ ਦਾ ਸ਼ੌਂਕ ਸੀਗਾ, ਸਿੰਗਿੰਗ ਦਾ ਸ਼ੌਂਕ, ਹਰ ਚੀਜ਼ ਦਾ ਸ਼ੌਂਕ ਸੀ। ਜਿੰਮ ਨੂੰ ਬਹੁਤ ਪ੍ਰਾਇਓਰਟੀ ਦਿੰਦਾ ਸੀਗਾ ਅਤੇ ਕਬੱਡੀ ਨੂੰ ਸਭ ਤੋਂ ਪਹਿਲ ਦਿੰਦਾ ਸੀਗਾ, ਕਿਉਂਕਿ ਕਬੱਡੀ ਨਾਲ ਉਹਦਾ ਬਹੁਤ ਲਗਾਵ ਸੀਗਾ ਜੀ। ਕਬੱਡੀ ਨੂੰ ਬਹੁਤ ਅੱਪੇ ਅੱਗੇ ਲੈ ਕੇ ਜਾਣਾ ਚਾਹੁੰਦਾ ਸੀ ਔਰ ਆਪਣੇ ਸ਼ਹਿਰ ਦਾ ਨਾਮ ਵੀ ਬਹੁਤ ਅੱਗੇ ਲੈ ਕੇ ਜਾਣਾ ਚਾਹੁੰਦਾ ਸੀਗਾ। ਉਹਨੇ ਆਪਣੇ ਸ਼ਹਿਰ ਦੇ ਨਾਲ ਆਪਣੇ ਪਿੰਡ ਦਾ ਨਾਮ ਨਹੀਂ ਲਾਇਆ, ਉਹਨੇ ਆਪਣੇ ਸ਼ਹਿਰ ਦਾ ਨਾਮ ਲਾਇਆ ਸੀ ਆਪਣੇ ਨਾਮ ਦੇ ਨਾਲ ਜੀ। ਕੀ ਕਹਿੰਦਾ ਵੀ ਆਪਣੇ ਸ਼ਹਿਰ ਦਾ ਨਾਮ ਬਹੁਤ ਉੱਚਾ ਲੈ ਕੇ ਜਾਣਾ ਕਹਿੰਦਾ ਮੈਂ। ਉਹਦੇ ਵਿੱਚ ਜਜ਼ਬਾ ਬਹੁਤ ਸੀਗਾ ਜੀ ਇਸ ਚੀਜ਼ ਦਾ।
ਆਖਰੀ ਵਾਰ ਬਈ ਕਦੋਂ ਗੱਲ ਹੋਈ ਤੁਹਾਡੀ?
ਆਖਰੀ ਵਾਰ ਜੀ ਮੇਰੀ ਕੱਲ੍ਹ ਸਵੇਰੇ ਮੋਰਨਿੰਗ ਟਾਈਮ ਹੋਈ ਸੀਗੀ ਉਹਦੇ ਨਾਲ ਗੱਲ। ਉਹ ਸਵੇਰੇ ਜਿੰਮ ਵਿੱਚ ਸੀਗਾ ਅਤੇ ਅਤੇ ਮੈਨੂੰ ਕਹਿੰਦਾ ਮੈਂ ਜਿੰਮ ਵਿੱਚ, ਮੈਨੂੰ ਮਿਲ ਕੇ ਜਾਈਂ, ਅਤੇ ਮੈਂ ਸ਼ ਮੈਂ ਲੇਟ ਹੋ ਗਿਆ ਥੋੜ੍ਹਾ ਸ਼ੋਪ ਤੋਂ। ਮੈਂ ਕਿਹਾ ਨਹੀਂ, ਤੂੰ ਮੈਨੂੰ ਸ਼ੋਪ 'ਤੇ ਜਾਂਦਾ ਤਾਂ ਮਿਲ ਜੀ। ਪਰ ਉਸ ਤੋਂ ਬਾਅਦ ਫਿਰ ਉਹ ਘਰ ਆ ਕੇ ਤਿਆਰ ਹੋ ਕੇ ਚੱਲ ਗਿਆ। ਉਸ ਤੋਂ ਬਾਅਦ ਸਾਡੀ ਗੱਲ ਨਹੀਂ ਹੋਈ। ਫਿਰ ਉਸ ਤੋਂ ਬਾਅਦ ਮੈਨੂੰ ਸ਼ਾਮ ਹੀ ਕਾਲ ਆਈ ਹੈ ਕਿ ਕਿ ਇੱਦਾਂ ਤਾਂ ਉਸ 'ਤੇ ਸਿਰਫ ਗੋਲੀ ਚੱਲੀ, ਪਰ ਮੈਨੂੰ ਥੋੜ੍ਹਾ ਯਕੀਨ ਨਹੀਂ ਸੀਗਾ, ਪਰ ਅਸੀਂ ਫਿਰ ਵੀ ਚੱਲ ਪਏ ਸੀਗੇ। ਪਰ ਰਸਤੇ ਰਸਤੇ ਜਿੱਦਾਂ ਜਿੱਦਾਂ ਸੋਸ਼ਲ ਮੀਡੀਆ 'ਤੇ ਅਪਡੇਟ ਪਈ ਗਈ ਪਈ ਗਈ ਕਿ ਉਹਦੇ ਨਾਲ ਇੱਦਾਂ ਹੋ ਗਿਆ, ਡੈਥ ਹੋ ਗਈ, ਪਰ ਸਾਨੂੰ ਸਾਨੂੰ ਵੀ ਯਕੀਨ ਸੀਗਾ, ਸਾਨੂੰ ਵੀ ਅਸੀਂ ਕੋਲ ਜਾ ਕੇ ਜਦੋਂ ਤੱਕ ਅੱਖੀਂ ਦੇਖਿਆ ਜਦ ਤੱਕ ਸਾਨੂੰ ਯਕੀਨ ਨਹੀਂ ਹੋਇਆ ਜੀ।
ਅ, ਕੋਈ ਤੁਹਾਡੇ ਨਾਲ ਪਹਿਲਾਂ ਵੀ ਉਹਨੇ ਕੋਈ ਗੱਲ ਕੀਤੀ ਸੀਗੀ ਕਿ ਕਿਸੇ ਦਾ ਥ੍ਰੈਟ ਆ ਰਹੀ ਹੈ, ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ, ਕਿਸੇ ਨੇ ਕੁਝ ਕਿਹਾ ਜੀ?
ਨਹੀਂ, ਬਿਲਕੁਲ ਨਹੀਂ ਸਰ, ਇੱਦਾਂ ਦਾ ਕੋਈ ਨਾ ਕੋਈ ਥ੍ਰੈਟ ਦਾ ਨਾ ਕੋਈ, ਕਿਉਂਕਿ ਉਹ ਅੱਜ ਵੀ ਇਕੱਲਾ ਘੁੰਮਦਾ ਸੀ, ਵੈਸੇ ਵੀ ਇੱਥੇ ਇਕੱਲਾ ਹੀ ਰਹਿੰਦਾ ਸੀਗਾ। ਉਹਨੇ ਚੰਡੀਗੜ੍ਹ ਵੀ ਜਾਣਾ ਇਕੱਲੇ ਨੇ, ਮੈਚਾਂ 'ਚ ਵੀ ਜਾਣਾ ਇਕੱਲੇ ਨੇ। ਅਗਰ ਉਹਦੇ ਇੱਦਾਂ ਦੀ ਕੋਈ ਥ੍ਰੈਟ, ਅਗਰ ਇੱਦਾਂ ਦੀ ਚੀਜ਼ ਹੁੰਦੀ ਤਾਂ ਸ਼ਾਇਦ ਉਹ ਇਸ ਚੀਜ਼ ਨੂੰ ਸਮਝਦਾ, ਕਿਉਂਕਿ ਉਹਦੇ ਮਨ 'ਚ ਕੋਈ ਖੌਫ ਨਹੀਂ ਸੀਗਾ, ਕੋਈ ਉਹਨੇ ਕੋਈ ਗਲਤੀ ਨਹੀਂ ਕੀਤੀ ਸੀ ਨਾ। ਵੈਸੇ ਉਹਨੂੰ ਇੱਦਾਂ ਦਾ ਕੋਈ ਕਾਲ ਆਈ ਹੈ ਨਾ ਉਹਨੇ ਕੋਈ ਇੱਦਾਂ ਦੀ ਗੱਲਬਾਤ ਹੋਈ ਕਦੀ।
ਬਹੁਤ ਸਾਰੀਆਂ ਪੋਸਟਾਂ ਵੀ, ਕਥਿਤ ਪੋਸਟਾਂ ਘੁੰਮ ਰਹੀਆਂ ਨੇ ਆਪਾਂ ਸੋਸ਼ਲ ਮੀਡੀਆ ਉੱਤੇ, ਕਹਿੰਦੇ ਵੀ ਮਤਲਬ ਕਿ ਕਿਸੇ ਗੈਂਗ ਨਾਲ ਸੰਬੰਧਿਤ ਸੀਗਾ ਤਾਂ ਕਰਕੇ ਮੂਸੇ ਵਾਲੇ ਕਤਲकांਡ ਨਾਲ ਸੰਬੰਧਿਤ ਸੀ।
ਸਰ, ਮੂਸੇਵਾਲਾ ਜੀ, ਦੇਖੋ ਸਾਨੂੰ ਉਸ ਚੀਜ਼ ਦਾ ਬਹੁਤ ਦੁੱਖ ਹੈ, ਪਰ ਦੇਖੋ ਉਸ ਚੀਜ਼ ਨੂੰ ਚਾਰ ਤੋਂ ਪੰਜ ਸਾਲ ਹੋ ਗਏ ਆ। ਅਗਰ ਉਸ ਚੀਜ਼ ਦਾ ਉਹਨਾਂ ਨੂੰ ਕੋਈ ਦੁੱਖ ਸੀਗਾ ਤਾਂ ਉਹਨਾਂ ਨੇ ਚਾਰ ਤੋਂ ਪੰਜ ਸਾਲ ਤੋਂ ਅੱਜ ਵੀ ਇਕੱਲਾ ਘੁੰਮਦਾ ਸੀਗਾ, ਅੱਜ ਹੀ ਕਿਉਂ ਅੱਜ ਹੀ ਕਿਉਂ ਕੀਤਾ ਫਿਰ ਦੱਸੋ?
ਪੁਲਿਸ ਵੀ ਮੇਰੇ ਹਿਸਾਬ ਨਾਲ ਫਿਰ ਟਾਰਗੇਟ ਤੇ ਲੈਂਦੀ, ਪੁਲਿਸ ਵੀ ਇਨਵੈਸਟੀਗੇਸ਼ਨ ਦੇ ਵਿੱਚ ਉਹਨੂੰ ਲੈਂਦੀ ਜੇ ਹੁੰਦਾ ਮੇਰੇ ਹਿਸਾਬ ਨਾਲ।
ਹਾਂਜੀ ਬਿਲਕੁਲ ਜੀ ਬਿਲਕੁਲ। ਹੁਣ ਦੱਸੋ ਜੀ, ਇਹ ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ ਸੀਗੀ। ਅਗਰ ਉਹ ਕਿਸੇ ਚੀਜ਼ ਵਿੱਚ ਹੁੰਦਾ, ਇਨਵੋਲਵ ਹੁੰਦਾ, ਤਾਂ ਅੱਜ ਨਾ ਅੱਜ ਤੱਕ ਉੱਤੇ ਕੋਈ ਨਾ ਕੋਈ ਚੀਜ਼ ਐਕਸ਼ਨ ਆਉਣਾ ਸੀਗਾ ਜੀ। ਅੱਜ ਵੀ ਉਹ ਸਾਫ਼ ਸੁਥਰਾ ਘੁੰਮਦਾ ਸੀ, ਪਹਿਲਾਂ ਵੀ ਸਾਫ਼ ਸੁਥਰਾ ਘੁੰਮਦਾ ਸੀਗਾ ਜੀ। ਉਹਦਾ ਇਹਨਾਂ ਚੀਜ਼ਾਂ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਕਦੇ ਵੀ ਜੀ।
ਜਿਵੇਂ ਭਾਜੀ ਕਹਿੰਦੇ ਨੇ ਇੱਕ ਨਾਮ ਬੰਦੇ ਨੇ ਬਣਾਇਆ, ਕਿਤੇ ਨਾ ਕਿਤੇ ਉਹੀ ਬੈਰੀ ਬਣ ਜਾਂਦਾ ਹੈ। ਲੱਗਦਾ ਕਿ ਜਿਹੜਾ ਨਾਮ ਚਮਕ ਗਿਆ ਸੀਗਾ ਬਲਾਚੌਰ ਦਾ, ਉਹਨੇ ਆਪਣਾ ਨਾਮ ਕਬੱਡੀ, ਕਿਉਂਕਿ ਮਾਂ ਖੇਡ ਕਬੱਡੀ ਹੈ ਜੀ, ਤੇ ਉਹਨੂੰ ਚਮਕਾ ਰਿਹਾ ਸੀਗਾ, ਤਾਂ ਜਿਹੜਾ ਨਾਮ ਬਣਾਇਆ ਸੀਗਾ ਉਹੀ ਲੱਗਦਾ ਅੱਜ ਉਹਦੇ ਮੋਹਰੇ ਬੈਰੀ ਬਣ ਗਿਆ।
ਪਰ ਦੇਖੋ ਜੀ, ਇਸ ਦਾ ਇੱਕ ਇਹੀ ਹੈ ਕਿ ਦੇਖੋ ਅੱਜ ਦੇ ਟਾਈਮ ਦੇ ਵਿੱਚ ਨਾ, ਦੇਖੋ ਜੀ, ਲੋਕ ਨਾ ਆਪਣੇ ਨਿਆਣੇ ਬਾਹਰ ਭੇਜਦੇ ਆ ਜੀ, ਪਰ ਉਸ ਬੰਦੇ ਨੇ ਇਹ ਕਿਹਾ ਕਿ ਯਾਰ ਮੈਂ ਇੱਥੇ ਰਹਿ ਕੇ ਸਭ ਕੁਝ ਕਰਨਾ। ਜਾਣੀ ਇਸ ਦਾ ਮਤਲਬ ਇਹ ਹੈ ਕਿ ਸਾਡੀ ਜਿਹੜੀ ਤਰੱਕੀ ਸਾਡੀ ਵੈਰੀ ਆ, ਤਰੱਕੀ ਵੈਰੀ ਹੈ। ਪਰ ਅਸੀਂ ਤਾਂ ਇਹੀ ਹੈ ਕਿ ਦੇਖੋ ਜੀ, ਇਸ ਚੀਜ਼ ਦੇ ਹੱਥ ਠੱਲ ਕੌਣ ਪਾ ਸਕਦਾ ਜੀ? ਪ੍ਰਸ਼ਾਸਨ। ਪ੍ਰਸ਼ਾਸਨ ਦੇਖੋ, ਪ੍ਰਸ਼ਾਸਨ ਉੱਥੇ ਪੂਰਾ ਮੌਜੂਦ ਸੀਗਾ। ਸਾਡੇ ਮੌਕੇ 'ਤੇ ਜਿਹਨੇ ਮੁੱਖ ਐਮ ਐਲ ਏ ਸਾਹਿਬ, ਡੀ I ਜੀ ਸਾਹਿਬ ਸਭ ਸੀਗੇ ਮੌਕੇ 'ਤੇ। ਉਹਨਾਂ ਦੇ ਸਾਹਮਣੇ ਐਡੀ ਵੱਡੀ ਵਾਰਦਾਤ ਕਰਕੇ ਚਲੇ ਗਏ ਔਰ ਉਹਨਾਂ ਵਿੱਚ ਬੰਦੇ ਨਿਕਲ ਗਏ ਤਾਂ ਸਰ ਫਿਰ ਬਾਕੀ ਦੁਨੀਆ ਤਾਂ ਆਮ ਹੈ, ਫਿਰ ਬਾਕੀ ਆਮ ਦੁਨੀਆ ਦਾ ਕੀ ਹੋਊਗਾ ਜੀ? ਕੁਛ ਨਹੀਂ ਸਮਝ ਲੱਗਦੀ।
ਕਬੱਡੀ ਪ੍ਰਮੋਟਰ ਹੁਣ ਜਿਹੜੇ ਕਬੱਡੀ ਨੂੰ ਪ੍ਰਮੋਟ ਕਰਦੇ ਨੇ, ਉਹਨਾਂ ਦਿਲਾਂ ਵਿੱਚ ਡਰ ਬਹਿ ਗਿਆ। ਨੌਜਵਾਨ ਅੱਜ ਦੀ ਪੀੜ੍ਹੀ ਜਿਹੜੀ ਆ ਕਬੱਡੀ ਖੇਡਣ ਲਈ ਅੱਗੇ ਵੱਧ ਰਹੀ ਆ। ਕਈ ਦੋਸਤ ਮੇਰਾ ਵੀ ਲਾਗੇ ਪਿੰਡ ਆ, ਕਈ ਦੋਸਤ ਜਾਣਦੇ ਆ, ਮਤਲਬ ਕਬੱਡੀ ਖੇਡਦੇ ਸੀ, ਉਹ ਵੀ ਇੱਕਦਮ ਡਰ ਗਏ, ਉਹਨਾਂ ਦੇ ਪਰਿਵਾਰਾਂ ਨੇ ਬੁਲਾ ਲਏ ਜਵਾਬ।
ਬਿਲਕੁਲ ਜੀ, ਸਾਡੇ ਵੀ ਹੁਣ ਜਿਹੜੇ ਇੱਥੇ ਨਿਆਣੇ ਪ੍ਰੈਕਟਿਸ ਕਰਦੇ ਸੀਗੇ ਜੀ, ਅੱਜ ਉਹ ਪ੍ਰੈਕਟਿਸ ਕਰਨ ਨਹੀਂ ਗਏ ਕਿਉਂਕਿ ਉਹਨਾਂ ਦੇ ਮਨਾਂ 'ਚ ਡਰ ਪੈ ਗਿਆ, ਕਿਉਂਕਿ ਕੋਈ ਵੀ ਆਪਣਾ ਘਰ ਖਾਲੀ ਨਹੀਂ ਕਰਨਾ ਚਾਹੁੰਦਾ ਜੀ। ਇਹ ਜਿਹੜਾ ਜਿਹਦੇ ਤੇ ਹੁਣ ਬੀਤਦੀ ਹੈ ਜੀ, ਉਹਨੂੰ ਪਤਾ ਆ। ਇਸ ਕਰਕੇ ਕੋਈ ਵੀ ਇੱਦਾਂ ਨਹੀਂ ਚਾਹੂ ਕਿਸੇ ਨਾਲ ਇੱਦਾਂ ਦੀ ਚੀਜ਼ ਵਾਰਦਾਤ ਹੋਵੇ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਜੇ ਇਸ ਚੀਜ਼ 'ਤੇ ਨਾ ਨੱਥ ਪਾਏਗੀ ਤਾਂ ਆਉਣ ਵਾਲੇ ਟਾਈਮ 'ਚ ਕਬੱਡੀ ਮਾਂ ਕਬੱਡੀ ਖੇਡ ਖਤਮ ਹੋ ਜਾਣੀ ਹੈ ਜੀ।
ਮੈਨੂੰ ਲੱਗਦਾ ਭਾਜੀ ਇਕੱਲਾ ਰਾਣਾ ਬਲਾਚੌਰ ਨਹੀਂ ਦੁਨੀਆ ਤੋਂ ਗਿਆ, ਕਿੰਨੇ ਨੌਜਵਾਨਾਂ ਦੇ ਦਿਲਾਂ ਦੇ ਵਿੱਚੋਂ ਕਬੱਡੀ ਵੀ ਚਲੇ ਗਈ।
ਕਬੱਡੀ ਵੀ ਚਲੀ ਗਈ ਬਿਲਕੁਲ ਜੀ। ਬਹੁਤ ਲੋਕਾਂ ਦੇ ਜਿਨ੍ਹਾਂ ਦੇ ਵਿੱਚ ਜਿਹੜੇ ਲੋਕ ਖੇਡਦੇ ਸੀਗੇ ਅਤੇ ਜਿਹੜੇ ਖੇਡਣਾ ਚਾਹੁੰਦੇ ਸੀਗੇ, ਉਹਨਾਂ ਦੇ ਮਨ 'ਚ ਵੀ ਇੰਨਾ ਡਰ ਪੈ ਗਿਆ ਕਿ ਉਹ ਸ਼ਾਇਦ ਇਸ ਚੀਜ਼ ਤੋਂ ਹੁਣ ਦੂਰ ਹੋ ਜਾਊਗੇ।
ਗੱਲਾਂ ਭਾਜੀ ਯਾਦ ਆਉਂਦੀਆਂ ਹੋਣੀਆਂ, ਗੱਲਾਂ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ।
ਸਾਡੇ ਕੱਲ੍ਹ ਤੋਂ ਜੇ ਸੱਚ ਪੁੱਛੇ ਅੱਖ ਬੰਦ ਕਰਦੇ ਸੀ ਉਦੋਂ ਚਿਹਰਾ ਮੂਹਰੇ ਆ ਜਾਂਦਾ ਸੀਗਾ ਸਾਡਾ। ਅੱਖ ਬੰਦ ਕਰਨ ਨੂੰ ਮਤਲਬ ਅੱਖ ਬੰਦ ਕਰਨੀ ਚਾਹੁੰਦੇ ਪਰ ਅੱਖ ਨਹੀਂ ਬੰਦ ਹੁੰਦੀ, ਕਿਉਂਕਿ ਉਹਦੇ ਹਰ ਟਾਈਮ ਹੱਸਦੇ ਚਿਹਰੇ ਮੂਹਰੇ ਘੁੰਮੀ ਜਾਂਦੇ। ਉਹ ਸਾਡੇ 'ਚ ਰਿਹਾ ਬਹੁਤ ਟਾਈਮ ਹੈ ਜੀ ਉਹ।
ਅਜੇ ਵੀ ਯਕੀਨ ਨਹੀਂ ਹੁੰਦਾ ਹੋਣਾ ਭਾਜੀ।
ਯਕੀਨ ਹੁੰਦਾ ਜੀ। ਅਸੀਂ ਵੀ ਕਹਿੰਦੇ ਵੀ ਜੋ ਅੱਜ ਹੋਇਆ ਸ਼ਾਇਦ ਨਾ ਹੋਵੇ।
ਦਸ ਦਿਨ ਪਹਿਲਾਂ ਦੇਖੋ ਨਾ ਭਾਜੀ ਵਿਆਹ ਹੋਇਆ ਸੀਗਾ, ਉਹ ਕੁੜੀ ਦੀਆਂ ਕਿੰਨੀਆਂ ਹਨਾ ਆਸਾਂ ਉਮੀਦਾਂ ਹੋਣੀਆਂ, ਮਾਪਿਆਂ ਦੀਆਂ ਕਿੰਨਾ ਹੋਣੀਆਂ, ਭਰਾ ਸੀਗਾ, ਭਰਾ ਦੀ।
ਬਿਲਕੁਲ ਜੀ, ਹਜੇ ਤਾਂ ਘਰ ਵਿੱਚ ਖੁਸ਼ੀਆਂ ਵਾਲਾ ਜਿਹੜਾ ਵਿਆਹ ਸ਼ਾਦੀ ਦਾ ਸਮਾਨ ਸੀ ਉਹ ਵੀ ਨਹੀਂ ਖਤਮ ਹੋਇਆ ਜੀ। ਹਜੇ ਤਾਂ ਉਹ ਵੀ ਨਹੀਂ ਸਮਾਨ ਜਾ ਕੇ ਵਾਪਸ ਹੋਇਆ ਜਾਣੀ ਜਿਹੜਾ ਕਰਨੇ ਵਾਲਾ। ਹਜੇ ਤਾਂ ਖੁਸ਼ੀਆਂ ਦੇ ਦਿਨ ਚੱਲਦੇ ਆ ਹਜੇ ਤਾਂ ਜੀ।
ਮੈਂ ਭਾਜੀ ਇਹ ਵੀ ਸੁਣਿਆ ਕਿ ਬਚਪਨ ਤੋਂ ਹੀ ਜਿਹੜਾ ਆ ਇਹਨਾਂ ਦੀ ਦੁਕਾਨ ਸੀਗੀ ਮਨਿਆਰੀ ਦੀ, ਉੱਥੇ ਦੋਵੇਂ ਭਰਾ ਕੰਮ ਕਰਦੇ ਰਹਿੰਦੇ ਸੀਗੇ। ਇੱਕ
ਜਾਣੀ ਦੋਨੋਂ ਹੀ ਦੇਖੋ, ਜ- ਅਸਲ ਵਿੱਚ ਤਾਂ ਸਾਰਾ ਬਤੀਤ ਉਹਨੀ ਛੋਟੀ ਜਿਹੀ ਸ਼ੋਪ ਹੈ ਕਿ ਇੱਥੇ ਸਾਡੇ ਕੋਲੇ ਬਾਜ਼ਾਰ 'ਚ ਅੱਡੇ 'ਚ, ਇਹ ਸਾਰਾ ਦਿਨ ਸ਼ੋਪ ਤੇ ਰਹਿੰਦੇ ਸੀ ਦੋਨੋਂ।
ਮੈਨੂੰ ਕਿਸੇ ਨੇ ਦੱਸਿਆ ਵੀ ਮਤਲਬ ਇਹ ਨਹੀਂ ਹੈ ਕਿ ਜਿੱਦਾਂ ਚੜ੍ਹਦੀ ਉਮਰ ਦੇ ਵਿੱਚ ਮੁੰਡੇ ਘੁੰਮਣ ਫਿਰਨ ਚਲੇ ਜਾਂਦੇ ਆ, ਐਵੇਂ ਤਾਂ ਪਹਿਲਾਂ।
ਨਹੀਂ, ਦੇਖੋ ਜੀ, ਦੱਸਿਆ ਵੀ ਇਹ ਇੱਕ ਬਹੁਤ ਸਧਾਰਨ ਪਰਿਵਾਰ ਤੋਂ ਸੀਗਾ, ਜਾਣੀ ਕਿ ਦੇਖੋ ਬਹੁਤ ਸੁਥਰਾ ਪਰਿਵਾਰ ਹੈ ਔਰ ਆਪਣੀ ਸ਼ੋਪ ਕੀਤੀ, ਸਾਰਾ ਦਿਨ ਸ਼ੋਪ ਤੇ ਕੰਮ ਕਰਨਾ ਔਰ ਹੌਲੀ ਹੌਲੀ ਰੱਬ ਨੇ ਉਹਨੂੰ ਉੱਤੇ ਕਿਰਪਾ ਕੀਤੀ, ਉਹ ਇਸ ਚੀਜ਼ ਵੱਲ ਤੁਰਿਆ। ਪਰ ਕਬੱਡੀ ਖੇਡ ਵੱਲ ਨੂੰ ਉਹਦਾ ਇੰਨਾ ਟਰਸਟ ਸੀਗਾ, ਉਹਦਾ ਪਿਆਰ ਸੀਗਾ ਕਿ ਮੈਂ ਇਸ ਚੀਜ਼ ਨੂੰ ਬਹੁਤ ਪਿਆ ਗਿਆ ਮੈਂ, ਪਰ ਇਹੀ ਮਾਂ ਕਬੱਡੀ ਖੇਡ ਹੀ ਉਹਨੂੰ ਸੁਣ ਲੈ ਗਈ ਨਾਲ।
ਪੰਜਾਬ ਦੇ ਨਾਲ ਪਿਆਰ ਦੀ ਇੱਕ ਇਤਿਹਾਸ ਦੀ ਨਾਲ ਵੀ ਕਹਿੰਦੇ ਜੁੜਦੀ, ਇਹਨਾਂ ਦੇ ਘਰ ਦੇ ਵਿੱਚ ਗੁਰੂ ਸਾਹਿਬ ਨੇ ਸੌ ਸਾਖੀ ਲਿਖੀ ਸੀ। ਇਹ ਇਹ ਉਹਦੇ ਬਾਰੇ ਭਾਜੀ ਦੱਸਿਓ ਜੀ।
ਇਹਨਾਂ ਦਾ ਜੀ ਪੁਰਾਣਾ ਪਿੰਡ ਜੀ ਪਹਿਲਾਂ ਹਿਮਾਚਲ ਵਿੱਚ ਬਨਗੜ੍ਹ ਹੈ ਜੀ। ਇਹਨਾਂ ਦਾ ਘਰ ਅੱਜ ਵੀ ਪੁਰਾਣਾ ਉੱਥੇ ਇੱਦਾਂ ਹੀ ਹੈ, ਛੇ ਸੱਤ ਪੀੜ੍ਹੀਆਂ ਤੋਂ ਇੱਦਾਂ ਚੱਲਦਾ ਆਉਂਦਾ। ਇਹਨਾਂ ਨੇ ਉਹ ਜਿਹੜੀ ਸੌ ਸਾਖੀਆਂ ਵਾਕਿਆ ਕੀਤੀ ਸੀ, ਉੱਥੇ ਕੀਤੀ ਸੀਗੀ ਇਹਨਾਂ ਦੇ ਜੀ। ਉਹਨਾਂ ਦਾ ਇਤਿਹਾਸ ਬਹੁਤ ਹੈ ਉੱਥੇ ਜੀ, ਜੇ ਤੁਸੀਂ ਕਿਤੇ ਜਾਓਗੇ ਤੁਹਾਨੂੰ ਉੱਥੇ ਪਤਾ ਪਤਾ ਲੱਗਣਾ ਜੀ।
ਭਾਜੀ ਐਂਡ ਆਖਰ 'ਚ ਇਹੀ ਕਹਾਂਗੇ, ਬਹੁਤ ਮੰਦਭਾਗੀ ਘਟਨਾ ਵਾਪਰੀ ਹੈ। ਅੱਜ ਜੇ ਪੁਲਿਸ ਇਨਸਾਫ ਵੀ ਦੇ ਦਿੰਦੀ ਹੈ ਤੁਹਾਨੂੰ, ਪਰ ਉਹ ਬਾਈ ਨਹੀਂ ਮੁੜ ਕੇ ਆਊਗੇ ਜੀ।
ਪਰ ਸਾਡਾ ਜੀ ਵਾਪਸ ਬਾਈ ਨਹੀਂ ਮੁੜ ਕੇ ਆਉਣਾ। ਇਸ- ਇਹੀ ਹੈ ਕਿ ਸਾਨੂੰ ਘਾਟਾ ਤਾਂ ਸਾਨੂੰ ਆ ਜੀ। ਸਾਨੂੰ ਹੁਣ ਪ੍ਰਸ਼ਾਸਨ ਕੁਛ ਕਰਦਾ ਵੀ ਆ, ਸਾਨੂੰ ਉਸ ਚੀਜ਼ ਦਾ ਕੋਈ ਲੈਣਾ ਦੇਣਾ ਨਹੀਂ ਕੋਈ, ਕਿਉਂਕਿ ਸਾਡਾ ਜਿਹੜਾ
ਉਹ ਨਕੇਲ ਪਹਿਲਾਂ ਕੱਸੀ ਜਾਣੀ ਚਾਹੀਦੀ ਹੈਗੀ ਆ, ਨੌਜਵਾਨਾਂ ਨੂੰ ਪਹਿਲਾਂ ਬਚਾਉਣਾ ਚਾਹੀਦਾ ਜੀ।
ਬਿਲਕੁਲ ਜੀ ਬਿਲਕੁਲ। ਅਗਰ ਇਹ ਚੀਜ਼ 'ਤੇ ਪਹਿਲਾਂ ਨੱਥ ਪਾਈ ਹੁੰਦੀ, ਜਦੋਂ ਸੰਦੀਪ ਨੰਗਲ ਅੰਬੀਆਂ ਹੋਏ ਸੀ, ਅਗਰ ਉਸ ਚੀਜ਼ ਤੋਂ ਇਸ ਚੀਜ਼ 'ਤੇ ਧਿਆਨ ਦਿੱਤਾ ਜਾਂਦਾ ਤਾਂ ਅੱਜ ਹੋਰ ਲੋਕਾਂ ਦੇ ਘਰਾਂ ਦੇ ਚਿਰਾਗ ਨਾ ਬੁਝਦੇ ਜੀ। ਦੇਖੋ ਜੀ, ਹੁਣ ਸਾਡੇ ਘਰ ਦਾ ਚਿਰਾਗ ਬੁਝਿਆ, ਇਹਦਾ ਦੁੱਖ ਸਾਨੂੰ ਪਤਾ, ਜਿਹਦੇ ਘਰ ਦਾ ਚਿਰਾਗ ਬੁਝਦਾ ਸਿਰਫ ਉਹਨੂੰ ਪਤਾ ਹੁੰਦਾ ਜੀ।